ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ, ਸ਼ਹੀਦਾਂ ਸਿੰਘਾਂ ਦੇ ਨਾਮ ਦੀ ਖਾਲਸਾ ਜੀ ਜੋਤ ਬਹੁਤ ਸਾਰੇ ਭੈਣ ਭਰਾ ਆਪਣੇ ਘਰਾਂ ਦੇ ਵਿੱਚ ਜਗਾਉਂਦੇ ਨੇ, ਤੇ ਜਿੱਥੇ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਦੀ ਹੋਵੇ, ਉੱਥੇ ਕੋਈ ਮਾੜੀ ਰੂਹ ਰੁਕ ਨਹੀਂ ਸਕਦੀ, ਕਿਉਂਕਿ ਜਿੱਥੇ ਜੋਤ ਜਗਦੀ ਏ ਖਾਲਸਾ ਜੀ, ਉੱਥੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਮੰਨਿਆ ਜਾਂਦਾ ਹੈ। ਤੁਸੀਂ ਅਕਸਰ ਹੀ ਖਾਲਸਾ ਜੀ ਸੁਣਿਆ ਹੋਣਾ ਏ ਕਿ ਸ਼ਹੀਦਾਂ ਸਿੰਘਾਂ ਦਾ ਪਹਿਰਾ ਤਿੰਨ ਜਗ੍ਹਾ ਤੇ ਹੁੰਦਾ ਏ। ਇੱਕ ਤਾਂ ਜਿੱਥੇ ਸ਼ਹੀਦੀ ਰਗੜਾ ਲੱਗਦਾ ਹੋਵੇ, ਸ਼ਹੀਦ ਸਿੰਘ ਸ਼ਹੀਦੀ ਦੇਗ ਦਾ ਰਗੜਾ ਲਗਾਉਂਦੇ ਹੋਣ, ਤੇ ਇੱਕ ਖਾਲਸਾ ਜੀ ਜਿੱਥੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਦੀ ਹੋਵੇ, ਤੇ ਇੱਕ ਖਾਲਸਾ ਜੀ ਨਿਸ਼ਾਨ ਸਾਹਿਬ ਦੇ ਕੋਲ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ ਹੈ। ਦੇਖੋ ਖਾਲਸਾ ਜੀ, ਜਿਹੜੇ ਵੀ ਭੈਣ ਭਰਾ ਜੋਤ ਜਗਾਉਂਦੇ ਨੇ, ਕਈ ਵਾਰ ਖਾਲਸਾ ਜੀ ਜੋਤ ਬਹੁਤ ਸੋਹਣੀ ਜਗਦੀ ਏ, ਜਗਣ ਤੋਂ ਬਾਅਦ ਦੇ ਵਿੱਚ ਸਾਰਾ ਘਿਓ ਜਦੋਂ ਮੁੱਕ ਜਾਂਦਾ ਏ ਤਾਂ ਉਹ ਵੱਧਦੀ ਏ। ਕਈ ਵਾਰ ਖਾਲਸਾ ਜੀ ਜੋਤ ਏ ਜਿਹੜੀ ਜਦੋਂ ਆਪਾਂ ਜਗਾਉਣੇ ਆ ਤਾਂ ਉਹ ਖਾਲਸਾ ਜੀ ਧੀਮੀ ਧੀਮੀ ਜਗਦੀ ਏ ਤੇ ਉਹ ਵਿੱਚ ਦੀ ਹੀ ਵੱਧ ਜਾਂਦੀ ਏ। ਮੇਰੇ ਕਹਿਣ ਦਾ ਭਾਵ ਕਿ ਘਿਓ ਵੀ ਵਿੱਚ ਹੀ ਰਹਿ ਜਾਂਦਾ ਏ ਤੇ ਜੋਤ ਪਹਿਲਾਂ ਵੱਧ ਜਾਂਦੀ ਏ। ਜਾਂ ਖਾਲਸਾ ਜੀ ਆਪਾਂ ਜਦੋਂ ਸਿਮਰਨ ਕਰਦੇ ਹਾਂ, ਭਗਤੀ ਕਰਦੇ ਹਾਂ ਜਾਂ ਪਾਠ ਕਰਨ ਦੇ ਸਮੇਂ ਜਿਹੜੇ ਵੀ ਭੈਣ ਭਰਾ ਜੋਤ ਜਗਾਉਂਦੇ ਨੇ, ਉਹਨਾਂ ਦਾ ਕਹਿਣਾ ਹੁੰਦਾ ਏ ਕਿ ਕਈ ਵਾਰ ਤਾਂ ਜੋਤ ਜਗਦੀ ਹੋਈ ਇੱਕਦਮ ਘਟ ਜਾਂਦੀ ਏ ਤੇ ਕਈ ਵਾਰ ਇੱਕਦਮ ਹੀ ਬਹੁਤ ਵੱਡੀ ਲਾਟ ਦੇ ਵਿੱਚ ਵੱਧ ਜਾਂਦੀ ਏ। ਸੋ ਇਸ ਦੇ ਕੀ ਸੰਕੇਤ ਹੁੰਦੇ ਨੇ? ਜਦੋਂ ਅਸੀਂ ਪਾਠ ਕਰਨ ਬੈਠਦੇ ਹਾਂ ਤਾਂ ਅਸੀਂ ਜੋਤ ਜਗਾਉਣੇ ਆ, ਸਿਮਰਨ ਭਗਤੀ ਕਰਨ ਦੇ ਸਮੇਂ ਜੋਤ ਜਗਾਉਣੇ ਆ, ਤਾਂ ਉਸ ਸਮੇਂ ਜੋਤ ਦਾ ਅਚਾਨਕ ਵੱਧ ਜਾਣਾ ਜਾਂ ਘੱਟ ਹੋ ਜਾਣਾ ਸਾਨੂੰ ਕੀ ਸੰਕੇਤ ਦਿੰਦਾ ਹੈ? ਸੋ ਖਾਲਸਾ ਜੀ, ਇਹ ਸੰਕੇਤ ਆਪਾਂ ਅੱਜ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਸਾਂਝੇ ਕਰਾਂਗੇ। ਜੇਕਰ ਖਾਲਸਾ ਜੀ ਤੁਸੀਂ ਵੀ ਆਪਣੇ ਘਰ ਦੇ ਵਿੱਚ ਜੋਤ ਜਗਾਉਣੇ ਹੋ ਤਾਂ ਇਸ ਵੀਡੀਓ ਨੂੰ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਿਓ।
ਤੇ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਖਾਲਸਾ ਜੀ, ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਜੀ, ਤਾਂ ਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਭਲਾ ਹੋ ਸਕੇ, ਉਹ ਗੁਰਬਾਣੀ ਦੇ ਨਾਲ ਜੁੜ ਸਕੇ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਜੋਤ ਦਾ ਖਾਲਸਾ ਜੀ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵ ਮੰਨਿਆ ਜਾਂਦਾ ਹੈ। ਤੇ ਖਾਲਸਾ ਜੀ, ਜਦੋਂ ਆਪਾਂ ਪਾਠ ਕਰਦੇ ਹਾਂ ਤੇ ਪਾਠ ਕਰਨ ਦੇ ਸਮੇਂ ਆਪਾਂ dhoop ਬੱਤੀ ਕਰਦੇ ਹਾਂ, ਜੋਤ ਜਗਾਉਂਦੇ ਹਾਂ, ਕੋਲ ਜਲ ਰੱਖਦੇ ਹਾਂ, ਦੇਗ ਤਿਆਰ ਕਰਕੇ ਰੱਖਦੇ ਹਾਂ, ਫਿਰ ਆਪਾਂ ਆਪਣਾ ਆਸਣ ਲਗਾ ਕੇ ਤੇ ਆਪਾਂ ਪਾਠ ਕਰਦੇ ਹਾਂ। ਜਿਵੇਂ ਖਾਲਸਾ ਜੀ ਕਈ ਭੈਣ ਭਰਾ ਹਰ ਰੋਜ਼ ਅੰਮ੍ਰਿਤ ਵੇਲੇ ਇਸ ਰੂਟੀਨ ਦੇ ਨਾਲ ਨਿਤਨੇਮ ਕਰਦੇ ਨੇ। ਕਾਫੀ ਸਮਾਂ ਹੋ ਗਿਆ, ਲਗਭਗ ਦੋ ਤਿੰਨ ਮਹੀਨੇ ਹੋ ਗਏ ਨੇ। ਮੇਰੇ ਨਾਲ ਇੱਕ ਭੈਣ ਨੇ ਆਪਣੀ ਵਾਰਤਾ ਵੀ ਸਾਂਝੀ ਕੀਤੀ ਸੀ ਕਿ ਉਹਨਾਂ ਦੇ ਪਰਿਵਾਰ ਦਾ ਧੰਨ ਧੰਨ Baba Deep Singh ਸਾਹਿਬ ਜੀ ਦੀ ਕਿਰਪਾ ਦੇ ਸਦਕਾ ਕਿਵੇਂ ਕਰਜ਼ਾ ਉਤਰਿਆ। ਤੇ ਉਸ ਤੋਂ ਬਾਅਦ ਦੇ ਵਿੱਚ ਭੈਣ ਨੇ ਦੱਸਿਆ ਸੀ ਕਿ ਇੰਨਾ ਵਿਸ਼ਵਾਸ ਹੋ ਗਿਆ ਹੈ ਕਿ ਮਾਰਨਿੰਗ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕਹਿੰਦੇ ਮੈਂ ਜੋਤ ਜਗਾ ਕੇ ਹੀ ਨਿਤਨੇਮ ਕਰਨਾ ਏ। ਓਨਾ ਸਮਾਂ ਮੈਨੂੰ ਨਿਤਨੇਮ ਜਿਵੇਂ ਜੋਤ ਨਾ ਜਗਦੀ ਹੋਵੇ ਤੇ ਮੈਨੂੰ ਮਨ ਨੂੰ ਸਕੂਨ ਨਹੀਂ ਮਿਲਦਾ। ਤੇ ਜਦੋਂ ਮੇਰੇ ਸਾਹਮਣੇ ਭੈਣ ਨੇ ਦੱਸਿਆ ਸੀ ਕਿ ਜੋਤ ਜਗਦੀ ਹੋਵੇ ਤੇ ਮੇਰੇ ਵਿੱਚ ਇੱਕ ਅਲੱਗ ਜਿਹੀ ਐਨਰਜੀ ਆ ਜਾਂਦੀ ਹੈ। ਸੋ ਖਾਲਸਾ ਜੀ, ਇਸ ਤਰ੍ਹਾਂ ਕਈ ਭੈਣ ਭਰਾ ਤਾਂ ਜੋਤ ਜਗਾ ਕੇ ਕੋਲ ਪਾਠ ਕਰਦੇ ਨੇ ਤੇ ਕਈ ਭੈਣ ਭਰਾ ਜੋਤ ਅਲੱਗ ਸਮੇਂ ਜਗਾਉਂਦੇ ਨੇ ਤੇ ਪਾਠ ਅਲੱਗ ਸਮੇਂ ਕਰਦੇ ਨੇ। ਜਿਵੇਂ ਖਾਲਸਾ ਜੀ ਆਪੋ ਆਪਣੇ ਘਰਾਂ ਦੇ ਰੂਟੀਨ ਦੇ ਹਿਸਾਬ ਤੇ ਭੈਣ ਭਰਾਵਾਂ ਨੂੰ ਸਮਾਂ ਮਿਲਦਾ ਏ, ਉਸ ਤਰ੍ਹਾਂ ਉਹ ਆਪਣਾ ਸਮੇਂ ਚੋਂ ਸਮਾਂ ਕੱਢ ਕੇ ਵਾਹਿਗੁਰੂ ਦੀ ਗੁਰਬਾਣੀ ਦਾ ਜਾਪ ਕਰਦੇ ਨੇ। ਤੇ ਕਈ ਖਾਲਸਾ ਜੀ ਭੈਣ ਭਰਾ ਸਿਰਫ ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਹੀ ਜੋਤ ਜਗਾਉਂਦੇ ਨੇ ਤੇ ਕਈ ਐਤਵਾਰ ਨੂੰ ਜਗਾਉਂਦੇ ਨੇ। ਜਿਵੇਂ ਖਾਲਸਾ ਜੀ ਸਾਰੇ ਭੈਣ ਭਰਾਵਾਂ ਨੇ ਆਪਣੀ ਰੂਟੀਨ ਬਣਾਈ ਹੋਈ ਏ, ਉਸੇ ਤਰ੍ਹਾਂ ਹੀ ਉਹ ਆਪਣੇ ਘਰ ਦੇ ਵਿੱਚ ਜੋਤ ਜਗਾ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਸ਼ਹੀਦ ਸਿੰਘਾਂ ਦੀ ਸੇਵਾ ਕਰਦੇ ਨੇ।
ਸੋ ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਸੀਂ ਵੀ ਪਾਠ ਕਰਦੇ ਸਮੇਂ ਜੋਤ ਜਗਾਉਣੇ ਹੋ ਤੇ ਜੋਤ ਇੱਕਦਮ ਹੀ ਘਟ ਜਾਂਦੀ ਏ ਜਾਂ ਇੱਕਦਮ ਵੱਧ ਜਾਂਦੀ ਏ, ਤੇ ਇਸ ਦੇ ਕੀ ਸੰਕੇਤ ਹੁੰਦੇ ਨੇ, ਉਹ ਤੁਹਾਡੇ ਨਾਲ ਖਾਲਸਾ ਜੀ ਅਸੀਂ ਸਾਂਝੇ ਕਰਨ ਲੱਗੇ ਹਾਂ। ਇਸ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਿਓ। ਖਾਲਸਾ ਜੀ, ਤੁਸੀਂ ਆਪਣਾ ਸਿਮਰਨ ਭਗਤੀ ਪਾਠ ਭਾਵੇਂ ਤਾਂ ਤੁਸੀਂ ਦੋ ਮਹੀਨਿਆਂ ਤੋਂ ਕਰਨੇ ਆਉਣੇ ਹੋ ਤੇ ਭਾਵੇਂ ਚਾਰ ਮਹੀਨਿਆਂ ਤੋਂ, ਛੇ ਮਹੀਨਿਆਂ ਤੋਂ, ਤੇ ਭਾਵੇਂ ਖਾਲਸਾ ਜੀ ਤੁਸੀਂ ਇੱਕ ਸਾਲ ਤੋਂ ਕਰ ਰਹੇ ਹੋ ਤੇ ਜਾਂ ਫਿਰ ਖਾਲਸਾ ਜੀ ਕਈ ਸਾਲਾਂ ਤੋਂ ਕਰ ਰਹੇ ਹੋ, ਜਦੋਂ ਤੋਂ ਤੁਸੀਂ ਭਗਤੀ ਸਿਮਰਨ ਕਰਦੇ ਪਏ ਹੋ, ਤੇ ਜੇਕਰ ਖਾਲਸਾ ਜੀ ਤੁਹਾਡੀ ਮਨ ਦੇ ਵਿੱਚ ਇਸ ਤਰ੍ਹਾਂ ਦਾ ਖਿਆਲ ਆਉਂਦਾ ਏ ਕਿ ਤੁਹਾਡੇ ਪ੍ਰਭੂ ਪਰਮਾਤਮਾ ਨੂੰ ਤੁਹਾਡੀ ਕੀਤੀ ਗਈ ਭਗਤੀ ਕਬੂਲ ਹੋ ਵੀ ਰਹੀ ਏ ਜਾਂ ਨਹੀਂ, ਤੇ ਜੋ ਭਗਤੀ ਖਾਲਸਾ ਜੀ ਸਿਮਰਨ ਤੁਸੀਂ ਕਰਦੇ ਆ ਰਹੇ ਹੋ ਕਾਫੀ ਸਾਲਾਂ ਤੋਂ ਜਾਂ ਮਹੀਨਿਆਂ ਤੋਂ, ਉਹ ਸਹੀ ਵੀ ਏ ਜਾਂ ਨਹੀਂ, ਤਾਂ ਇਸੇ ਤਰ੍ਹਾਂ ਖਾਲਸਾ ਜੀ ਫਿਰ ਉਸ ਭਗਤੀ ਨੂੰ ਕਰਨਾ ਵਿਅਰਥ ਵੀ ਹੋ ਸਕਦਾ ਹੈ। ਇਸੇ ਤਰ੍ਹਾਂ ਖਾਲਸਾ ਜੀ, ਇਸ ਚੀਜ਼ ਦੇ ਬਾਰੇ ਦੇ ਵਿੱਚ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਏ ਕਿ ਜਿਹੜਾ ਵੀ ਤੁਸੀਂ ਸਿਮਰਨ ਕਰਦੇ ਪਏ ਹੋ, ਪਾਠ ਕਰਦੇ ਪਏ ਹੋ, ਉਹ ਤੁਹਾਡੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਪਰਮਾਤਮਾ ਦੇ ਤੱਕ ਕੀਤਾ ਗਿਆ ਤੁਹਾਡਾ ਪਾਠ ਸਿਮਰਨ ਭਗਤੀ ਪਹੁੰਚ ਵੀ ਰਿਹਾ ਏ ਜਾਂ ਨਹੀਂ। ਕਿਉਂਕਿ ਖਾਲਸਾ ਜੀ ਬਹੁਤ ਸਾਰੇ ਅਭਿਆਸੀ ਜੋ ਕਿ ਸਿਮਰਨ ਹਰ ਰੋਜ਼ ਨੇਮ ਦੇ ਨਾਲ ਕਰਦੇ ਨੇ, ਤੇ ਇੱਕ ਆਮ ਮਨੁੱਖਾਂ ਦਾ ਅਕਸਰ ਹੀ ਇਹ ਸਵਾਲ ਹੁੰਦਾ ਏ ਕਿ ਸਾਨੂੰ ਇਸ ਚੀਜ਼ ਦੇ ਬਾਰੇ ਕਿਵੇਂ ਪਤਾ ਲੱਗੇ ਕਿ ਸਾਡੇ ਵੱਲੋਂ ਕੀਤਾ ਗਿਆ ਸਿਮਰਨ ਜਾਂ ਭਗਤੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਕਬੂਲ ਹੋ ਵੀ ਰਿਹਾ ਏ ਜਾਂ ਨਹੀਂ। ਸਾਨੂੰ ਤਾਂ ਇਸ ਦੇ ਬਾਰੇ ਵਿੱਚ ਕੁਝ ਵੀ ਪਤਾ ਨਹੀਂ ਲੱਗਦਾ ਤੇ ਨਾ ਹੀ ਸਾਨੂੰ ਇਸ ਚੀਜ਼ ਦਾ ਕੋਈ ਤਜਰਬਾ ਏ ਤੇ ਨਾ ਹੀ ਸਾਡਾ ਕੋਈ ਕੰਮ ਸਿਰੇ ਚੜ੍ਹਦਾ ਏ, ਕੋਈ ਕਾਰਜ ਸਫਲ ਹੁੰਦਾ ਹੈ। ਇਹ ਖਾਲਸਾ ਜੀ ਅਕਸਰ ਹੀ ਸਵਾਲ ਕਈ ਭੈਣ ਭਰਾਵਾਂ ਦੇ ਮਨਾਂ ਦੇ ਵਿੱਚ ਜ਼ਰੂਰ ਆਉਂਦੇ ਨੇ ਤੇ ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਖਾਲਸਾ ਜੀ ਇਹ ਵੀ ਵਿਚਾਰ ਹੁੰਦਾ ਏ ਕਿ ਜੋ ਵੀ ਸਾਡੀ ਇੱਛਾ ਏ, ਭਾਵਨਾ ਏ, ਮਨੋਕਾਮਨਾ ਏ ਜਾਂ ਅਰਦਾਸ ਬੇਨਤੀ ਅਸੀਂ ਕਰਦੇ ਹਾਂ, ਉਹ ਸਾਡੀ ਪੂਰੀ ਨਹੀਂ ਹੁੰਦੀ ਤੇ ਨਾ ਹੀ ਸਾਨੂੰ ਕੁਝ ਪਤਾ ਲੱਗਦਾ ਏ ਕਿ ਸਾਡੀ ਕੀਤੀ ਗਈ ਅਰਦਾਸ ਬੇਨਤੀ ਕਦੋਂ ਪੂਰੀ ਹੋਵੇਗੀ, ਹੋਵੇਗੀ ਵੀ ਜਾਂ ਨਹੀਂ ਹੋਵੇਗੀ। ਇਹੋ ਜਿਹੇ ਬਹੁਤ ਸਵਾਲ ਖਾਲਸਾ ਜੀ ਅਕਸਰ ਹੀ ਸਾਰੇ ਭੈਣ ਭਰਾਵਾਂ ਦੇ ਮਨਾਂ 'ਚ ਵੀ ਆਉਂਦੇ ਨੇ ਤੇ ਕਈ ਵਾਰ ਭੈਣ ਭਰਾ ਮੈਸੇਜ ਕਰਕੇ ਵੀ ਪੁੱਛਦੇ ਨੇ।
ਇਸੇ ਤਰ੍ਹਾਂ ਖਾਲਸਾ ਜੀ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਵੀ ਤੁਸੀਂ ਆਪਣੇ ਪ੍ਰਭੂ ਪਰਮਾਤਮਾ ਦੀ ਭਗਤੀ ਕਰਦੇ ਹੋ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀ ਅਰਦਾਸ ਤੇ ਖਾਲਸਾ ਜੀ ਤੁਹਾਡੇ ਵੱਲੋਂ ਕੀਤਾ ਗਿਆ ਸਿਮਰਨ ਭਗਤੀ ਗੁਰਬਾਣੀ ਦਾ ਜਾਪ ਖਾਲਸਾ ਜੀ ਜ਼ਰੂਰ ਸੁਣਦੇ ਨੇ। ਤੇ ਖਾਲਸਾ ਜੀ ਨਾਲ ਹੀ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਨੂੰ ਕਈ ਤਜਰਬੇ ਵੀ ਭੇਜਦੇ ਨੇ, ਤੁਹਾਨੂੰ ਕਈ ਸੰਕੇਤ ਵੀ ਦਿੰਦੇ ਨੇ। ਤੇ ਖਾਲਸਾ ਜੀ ਇੱਥੇ ਤੱਕ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਨੂੰ ਇਸ਼ਾਰਾ ਵੀ ਦਿੰਦੇ ਨੇ ਕਿ ਤੁਹਾਡੀ ਕੀਤੀ ਗਈ ਭਗਤੀ ਤੋਂ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਬਹੁਤ ਖੁਸ਼ ਨੇ। ਤੇ ਕਈ ਖਾਲਸਾ ਜੀ ਮਨੁੱਖਾਂ ਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਇੰਨੀ ਕਿਰਪਾ ਕਰ ਦਿੰਦੇ ਨੇ ਕਿ ਉਹਨਾਂ ਨੂੰ ਆਪਣੇ ਭਵਿੱਖ ਦੇ ਬਾਰੇ ਕੀ ਚੰਗਾ ਕੀ ਮਾੜਾ ਹੋਣ ਵਾਲਾ ਏ ਉਹ ਸਾਰਾ ਖਾਲਸਾ ਜੀ ਉਹਨਾਂ ਨੂੰ ਪਹਿਲਾਂ ਹੀ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਨੇ। ਤੇ ਇਸੇ ਤਰ੍ਹਾਂ ਖਾਲਸਾ ਜੀ ਕਈ ਮਨੁੱਖਾਂ ਨੂੰ ਸੁਪਨੇ ਦੇ ਵਿੱਚ ਆਪਣੇ ਸਵਾਲਾਂ ਦੇ ਜਵਾਬ ਮਿਲਣੇ ਸ਼ੁਰੂ ਹੋ ਜਾਂਦੇ ਨੇ। ਇੱਥੇ ਤੱਕ ਖਾਲਸਾ ਜੀ ਕਈ ਭੈਣ ਭਰਾਵਾਂ ਦੇ, ਕਈ ਮਨੁੱਖਾਂ ਦੇ ਤਾਂ ਦੁੱਖ ਵੀ ਸੁਪਨਿਆਂ ਦੇ ਵਿੱਚ ਹੀ ਕੱਟੇ ਜਾਂਦੇ ਨੇ। ਇੰਨੀ ਉਹ ਪਰਮੇਸ਼ਰ ਦੀ ਕਿਰਪਾ ਉਹ ਪਰਿਵਾਰਾਂ ਤੇ ਉਹ ਭੈਣ ਭਰਾਵਾਂ ਤੇ ਹੁੰਦੀ ਏ। ਤੇ ਇਹ ਤਜਰਬੇ ਖਾਲਸਾ ਜੀ ਕਦੋਂ ਅਨੁਭਵ ਹੁੰਦੇ ਨੇ? ਜਦੋਂ ਤੁਸੀਂ ਖਾਲਸਾ ਜੀ ਇਹਨਾਂ ਨੂੰ ਅਨੁਭਵ ਕਰਦੇ ਹੋ ਉਸ ਸਮੇਂ ਹੀ ਇਸ ਤਰ੍ਹਾਂ ਦੇ ਤਜਰਬੇ ਹੁੰਦੇ ਨੇ। ਤੇ ਇਸ ਸੰਕੇਤ ਦੇ ਬਾਰੇ ਖਾਲਸਾ ਜੀ ਆਪਾਂ ਕਿਵੇਂ ਜਾਣ ਸਕਦੇ ਹਾਂ ਕਿ ਤੁਹਾਡੇ ਉਹ ਪਰਮੇਸ਼ਵਰ ਪਿਤਾ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਤੋਂ ਖੁਸ਼ ਨੇ, ਤੁਹਾਡੇ ਕੀਤੇ ਗਏ ਸਿਮਰਨ ਭਗਤੀ ਅਭਿਆਸ ਤੋਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਬਹੁਤ ਖੁਸ਼ ਨੇ ਤੇ ਉਹਨਾਂ ਦੀ ਬੇਅੰਤ ਕਿਰਪਾ ਖਾਲਸਾ ਜੀ ਤੁਹਾਡੇ ਘਰ ਤੇ ਪਰਿਵਾਰ ਦੇ ਉੱਪਰ ਬਣੀ ਹੋਈ ਹੈ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਵੀ ਤੁਸੀਂ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਣੇ ਹੋ, ਭਾਵੇਂ ਕਿਸੇ ਵੀ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ, ਮਨੋਕਾਮਨਾ ਦੇ ਨਾਲ ਖਾਲਸਾ ਜੀ ਜਿਸ ਵੀ ਪਰਮਾਤਮਾ ਦੇ ਸਰੂਪ ਦੇ ਅੱਗੇ ਤੁਸੀਂ ਜੋਤ ਜਗਾਉਣੇ ਹੋ, ਤੇ ਭਾਵੇਂ ਖਾਲਸਾ ਜੀ ਤੁਸੀਂ ਆਪਣੇ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਦੇਸੀ ਘਿਓ ਦੀ ਜੋਤ ਜਗਾਉਣੇ ਹੋ। ਇਸੇ ਤਰ੍ਹਾਂ ਖਾਲਸਾ ਜੀ ਕਈ ਭਗਤ ਤੇ ਭਾਵੇਂ ਅਭਿਆਸੀ ਲੋਕ ਕਈ ਤਾਂ ਅਖੰਡ ਜੋਤ ਜਗਾਉਂਦੇ ਨੇ ਖਾਲਸਾ ਜੀ, ਤੇ ਕਈ ਆਪਣੇ ਘਰ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਜਾਂ ਫਿਰ ਸ਼ਾਮ ਦੇ ਸਮੇਂ ਹੀ ਜੋਤ ਜਗਾਉਂਦੇ ਨੇ। ਇਸੇ ਤਰ੍ਹਾਂ ਖਾਲਸਾ ਜੀ, ਤੁਸੀਂ ਵੀ ਜਿਹੜੀ ਪਰਮਾਤਮਾ ਦੀ ਭਗਤੀ ਕਰਦੇ ਹੋ ਤਾਂ ਉਹ ਖਾਲਸਾ ਜੀ ਆਮ ਤੌਰ ਤੇ ਤੁਹਾਨੂੰ ਦੋ ਹੀ ਤਰੀਕਿਆਂ ਦੇ ਨਾਲ ਸੰਕੇਤ ਦਿੰਦੇ ਨੇ। ਇੱਕ ਸੰਕੇਤ ਤਾਂ ਖਾਲਸਾ ਜੀ ਤੁਹਾਨੂੰ ਜੋਤ ਦੇ ਰਾਹੀਂ ਮਿਲਦਾ ਏ ਤੇ ਇੱਕ ਸੰਕੇਤ ਤੁਹਾਨੂੰ ਸੁਪਨਿਆਂ ਦੇ ਰਾਹੀਂ ਮਿਲਦਾ ਏ। ਪਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਿੱਧਾ ਸਿੱਧਾ ਕੋਈ ਵੀ ਤਜਰਬਾ ਨਹੀਂ ਦਿੰਦੇ ਖਾਲਸਾ ਜੀ ਕਿ ਇੱਕਦਮ ਤੁਹਾਡੇ ਸਾਹਮਣੇ ਉਸ ਹੀ ਸਰੂਪ ਦੇ ਵਿੱਚ ਆ ਜਾਣ ਜਿਸ ਸਰੂਪ ਦੇ ਵਿੱਚ ਤੁਸੀਂ ਦਰਸ਼ਨ ਕਰਨਾ ਚਾਹੁੰਦੇ ਹੋਵੋ ਜਾਂ ਜਿਸ ਸਰੂਪ ਦੇ ਵਿੱਚ ਤੁਸੀਂ ਉਸ ਪਰਮਾਤਮਾ ਦੀ ਭਗਤੀ ਕਰਦੇ ਪਏ ਹੋ। ਤੇ ਕਈ ਵਾਰ ਖਾਲਸਾ ਜੀ ਸੁਪਨਿਆਂ ਦੇ ਵਿੱਚ ਉਹ ਪਰਮਾਤਮਾ ਆਪਣੇ ਤਰੀਕਿਆਂ ਦੇ ਨਾਲ ਤੁਹਾਨੂੰ ਦਰਸ਼ਨ ਦਿੰਦੇ ਨੇ। ਮੇਰੇ ਕਹਿਣ ਦਾ ਭਾਵ ਖਾਲਸਾ ਜੀ, ਜਿਵੇਂ ਤੁਸੀਂ ਸ਼ਹੀਦਾਂ ਸਿੰਘਾਂ ਨੂੰ ਮੰਨਦੇ ਹੋ, ਸ਼ਹੀਦਾਂ ਸਿੰਘਾਂ ਦਾ ਨਾਮ ਜਪਦੇ ਹੋ, ਸ਼ਹੀਦਾਂ ਸਿੰਘਾਂ ਦੀ ਉਸਤਤ ਕਰਦੇ ਹੋ, ਸ਼ਹੀਦਾਂ ਸਿੰਘਾਂ ਦੇ ਨਾਮ ਦੀ ਭਗਤੀ ਕਰਦੇ ਹੋ, ਤਾਂ ਫਿਰ ਉਸ ਸਮੇਂ ਖਾਲਸਾ ਜੀ ਤੁਹਾਨੂੰ ਆਸੇ-ਪਾਸੇ ਸ਼ਹੀਦ ਸਿੰਘ ਹੀ ਨਜ਼ਰ ਆਉਂਦੇ ਨੇ। ਨਿਹੰਗ ਸਿੰਘ ਹਰ ਪਾਸੇ ਦਿਖਣੇ ਸ਼ੁਰੂ ਹੋ ਜਾਣਗੇ। ਗੁਰੂ ਸਾਹਿਬ ਜੀ ਦੀਆਂ ਲਾਡਲੀਆਂ ਫੌਜਾਂ ਦੇ ਖਾਲਸਾ ਜੀ ਤੁਹਾਨੂੰ ਦਰਸ਼ਨ ਹੋਣਗੇ। ਤੇ ਇਹ ਸਭ ਖਾਲਸਾ ਜੀ ਤੁਹਾਡੇ ਦੁਆਰਾ ਕੀਤੀ ਗਈ ਭਗਤੀ ਦਾ ਸਕਾਰਾਤਮਕ ਸੰਕੇਤ ਹੁੰਦਾ ਹੈ ਕਿ ਤੁਹਾਡੇ ਦੁਆਰਾ ਕੀਤੀ ਗਈ ਭਗਤੀ ਤੁਹਾਡੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੱਕ ਪਹੁੰਚ ਰਹੀ ਹੈ ਤੇ ਤੁਹਾਡੀ ਕੀਤੀ ਗਈ ਭਗਤੀ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪ੍ਰਵਾਨ ਹੋ ਰਹੀ ਹੈ ਤੇ ਸ਼ਹੀਦ ਸਿੰਘਾਂ ਦਾ ਪਹਿਰਾ ਤੁਹਾਡੇ ਅੰਗ ਸੰਗ ਏ, ਸ਼ਹੀਦਾਂ ਸਿੰਘਾਂ ਦੀ ਤੁਹਾਡੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੈ। ਤੇ ਸ਼ਹੀਦ ਸਿੰਘ ਖਾਲਸਾ ਜੀ ਤੁਹਾਡੇ ਤੋਂ ਖੁਸ਼ ਵੀ ਬਹੁਤ ਨੇ। ਜਦੋਂ ਇਸ ਤਰ੍ਹਾਂ ਦਾ ਸੰਕੇਤ ਮਿਲਦਾ ਏ ਤੇ ਖਾਲਸਾ ਜੀ ਇਹ ਸੰਕੇਤ ਤੋਂ ਤੁਸੀਂ ਜਾਣ ਸਕਦੇ ਹੋ। ਤੇ ਹੁਣ ਖਾਲਸਾ ਜੀ ਗੱਲ ਕਰਦੇ ਹਾਂ ਕਿ ਜੋਤ ਤੋਂ ਸਾਨੂੰ ਕੀ ਸੰਕੇਤ ਮਿਲਦੇ ਨੇ ਜਿਨ੍ਹਾਂ ਤੋਂ ਪਤਾ ਲੱਗ ਸਕੇ ਕਿ ਸਾਡੀ ਕੀਤੀ ਗਈ ਭਗਤੀ ਜੋਤ ਤੋਂ ਜੋ ਸੰਕੇਤ ਮਿਲਦੇ ਨੇ ਖਾਲਸਾ ਜੀ, ਉਹਨਾਂ ਤੋਂ ਕਿਵੇਂ ਆਪਾਂ ਸੋਚ ਸਕੀਏ ਕਿ ਆਪਣੀ ਕੀਤੀ ਗਈ ਭਗਤੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੱਕ ਪਹੁੰਚ ਰਹੀ ਹੈ ਜਾਂ ਨਹੀਂ ਪਹੁੰਚ ਰਹੀ। ਇਸੇ ਤਰ੍ਹਾਂ ਖਾਲਸਾ ਜੀ, ਤੁਸੀਂ ਅਕਸਰ ਹੀ ਦੇਖਿਆ ਹੋਣਾ ਹੈ, ਜਦੋਂ ਤੁਸੀਂ ਸਿਮਰਨ ਕਰਨ ਦੇ ਸਮੇਂ, ਪਾਠ ਕਰਨ ਦੇ ਸਮੇਂ ਜੋਤ ਜਗਾਉਣੇ ਹੋ ਤਾਂ ਕਦੇ ਤਾਂ ਜੋਤ ਦੀ ਲੋ ਘੱਟ ਹੁੰਦੀ ਹੋਵੇਗੀ ਤੇ ਕਦੇ ਜੋਤ ਦੀ ਬੱਤੀ ਦੀ ਜਿਹੜੀ ਲੋ ਏ ਉਹ ਵੱਧ ਜਾਂਦੀ ਹੋਵੇਗੀ। ਜੋਤ ਦੀ ਬੱਤੀ ਏ ਜਿਹੜੀ ਖਾਲਸਾ ਜੀ, ਕਦੇ ਉਹ ਗੋਲ-ਗੋਲ ਘੁੰਮਦੀ ਏ ਤੇ ਕਦੇ ਹਿੱਲਣਾ ਸ਼ੁਰੂ ਕਰ ਦਿੰਦੀ ਏ। ਇਸੇ ਤਰ੍ਹਾਂ ਖਾਲਸਾ ਜੀ, ਇਸ ਮੂਵਮੈਂਟ ਦੇ ਵੀ ਕਈ ਤਰ੍ਹਾਂ ਦੇ ਸੰਕੇਤ ਹੁੰਦੇ ਨੇ ਜੋ ਤੁਹਾਨੂੰ ਤੁਹਾਡੇ ਪਰਮਾਤਮਾ ਪ੍ਰਭੂ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਵੱਲੋਂ ਖਾਲਸਾ ਜੀ ਤੁਹਾਨੂੰ ਮਿਲਦੇ ਨੇ। ਜਿਨ੍ਹਾਂ ਦੇ ਨਾਮ ਦੀ ਤੁਸੀਂ ਜੋਤ ਜਗਾਉਣੇ ਹੋ ਪਰਮਾਤਮਾ ਦੀ, ਤਾਂ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਦੀ ਕਿਰਪਾ ਖਾਲਸਾ ਜੀ ਤੁਹਾਡੇ ਅੰਗ ਸੰਗ ਹੁੰਦੀ ਹੈ। ਸਭ ਤੋਂ ਪਹਿਲੋਂ ਖਾਲਸਾ ਜੀ ਆਪਾਂ ਜਾਣਦੇ ਹਾਂ ਕਿ ਜੋਤ ਦਾ ਮੱਧਮ ਤੇ ਤੇਜ਼ ਹੋ ਜਾਣਾ ਸਾਨੂੰ ਕੀ ਸੰਕੇਤ ਦਿੰਦਾ ਏ। ਜੇਕਰ ਖਾਲਸਾ ਜੀ ਤੁਹਾਡੇ ਦੁਆਰਾ ਜਗਾਈ ਗਈ ਜੋਤ ਅਚਾਨਕ ਹੀ ਮੱਧਮ ਹੋ ਜਾਂਦੀ ਏ ਜਾਂ ਅਚਾਨਕ ਹੀ ਤੇਜ਼ ਹੋ ਜਾਂਦੀ ਏ, ਤਾਂ ਇਸ ਤੋਂ ਖਾਲਸਾ ਜੀ ਤੁਹਾਨੂੰ ਇਹ ਸੰਕੇਤ ਮਿਲਦਾ ਏ ਕਿ ਜਿਸ ਵੀ ਪਰਮਾਤਮਾ ਦੀ ਸਰੂਪ ਦੀ ਤੁਸੀਂ ਭਗਤੀ ਕਰ ਰਹੇ ਹੋ ਤੇ ਉਹ ਤਾਂ ਤੁਹਾਡੇ ਤੋਂ ਖਾਲਸਾ ਜੀ ਖੁਸ਼ ਹੀ ਖੁਸ਼ ਨੇ। ਉਹ ਖਾਲਸਾ ਜੀ ਤੁਹਾਡੇ ਤੋਂ ਖੁਸ਼ ਨਹੀਂ ਆ, ਜਿਹਦੇ ਤੋਂ ਭਾਵ ਖਾਲਸਾ ਜੀ ਤੁਹਾਡੀ ਕੀਤੀ ਗਈ ਭਗਤੀ ਤੋਂ ਕਿਤੇ ਨਾ ਕਿਤੇ ਤੁਹਾਡੇ ਕੋਲੋਂ ਕੋਈ ਨਾ ਕੋਈ ਕਮੀ ਰਹਿੰਦੀ ਹੋਵੇਗੀ ਤੇ ਜਾਂ ਫਿਰ ਖਾਲਸਾ ਜੀ ਕਿਸੇ ਤਰ੍ਹਾਂ ਨੇਮ ਦਾ ਪਾਲਣ ਤੁਹਾਡੇ ਤੋਂ ਨਹੀਂ ਹੁੰਦਾ ਹੋਣਾ, ਤੁਹਾਡੇ ਕੋਲੋਂ ਕੋਈ ਨਾ ਕੋਈ ਭੁੱਲਣਾ ਹੁੰਦੀ ਏ। ਖਾਲਸਾ ਜੀ ਤੁਹਾਡੀ ਕੀਤੀ ਗਈ ਸੇਵਾ ਸਿਮਰਨ ਤੇ ਭਗਤੀ ਦੇ ਵਿੱਚ ਤੁਹਾਡੇ ਕੋਲੋਂ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਜ਼ਰੂਰ ਰਹਿੰਦੀ ਪਈ ਏ। ਜੇਕਰ ਤੁਹਾਡੇ ਨਾਲ ਵੀ ਖਾਲਸਾ ਜੀ ਇਸ ਤਰ੍ਹਾਂ ਹੁੰਦਾ ਏ ਤਾਂ ਜੋ ਵੀ ਖਾਲਸਾ ਜੀ ਤੁਹਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਭੁੱਲ ਹੋਈ ਏ ਤੇ ਉਸ ਭੁੱਲ ਨੂੰ ਤੁਸੀਂ ਯਾਦ ਕਰੋ ਤੇ ਖਾਲਸਾ ਜੀ ਭੁੱਲ ਦੀ ਤੇ ਜੋ ਤੁਹਾਡੇ ਕੋਲੋਂ ਨਾਮ ਅਭਿਆਸ ਤੇ ਭਗਤੀ ਕਰਨ ਦੇ ਸਮੇਂ ਜੋ ਤੁਹਾਡੇ ਤੋਂ ਕਮੀ ਰਹਿੰਦੀ ਏ ਉਹ ਕਮੀ ਦੀ ਤੇ ਭੁੱਲ ਦੀ ਤੁਸੀਂ ਖਾਲਸਾ ਜੀ ਮਾਫੀ ਮੰਗੋ ਤੇ ਫਿਰ ਤੋਂ ਖਾਲਸਾ ਜੀ ਦੁਬਾਰਾ ਤੋਂ ਪ੍ਰਭੂ ਸਿਮਰਨ ਦੀ ਸੇਵਾ ਤੁਸੀਂ ਫਿਰ ਦੁਬਾਰਾ ਨਵੇਂ ਸਿਰੇ ਤੋਂ ਆਰੰਭ ਕਰੋ।
ਇਸ ਤੋਂ ਇਲਾਵਾ ਖਾਲਸਾ ਜੀ, ਜੇਕਰ ਜੋਤ ਦੀ ਲੋ ਤੇਜ਼ ਹੁੰਦੀ ਏ ਤਾਂ ਜਿਹੜੇ ਵੀ ਤੁਸੀਂ ਪਰਮਾਤਮਾ ਦੀ, ਉਸ ਪ੍ਰਭੂ ਦੀ ਭਗਤੀ ਕਰਦੇ ਹੋ, ਸੇਵਾ ਸਿਮਰਨ ਕਰਦੇ ਹੋ ਖਾਲਸਾ ਜੀ, ਤਾਂ ਉਹ ਤੁਹਾਡੇ ਤੋਂ ਬਹੁਤ ਹੀ ਜ਼ਿਆਦਾ ਖੁਸ਼ ਨੇ। ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਜੋਤ ਬਹੁਤ ਹੀ ਜ਼ਿਆਦਾ ਤੇਜ਼ ਤੇ ਰੋਸ਼ਨੀ ਦੇ ਨਾਲ, ਲੋ ਦੇ ਨਾਲ ਜਗਦੀ ਏ, ਮੇਰੇ ਕਹਿਣ ਦਾ ਭਾਵ ਖਾਲਸਾ ਜੀ ਕਿ ਤਿੰਨ ਚਾਰ ਇੰਚ ਉੱਪਰ ਨੂੰ ਜੋਤ ਉੱਪਰ ਵੱਲ ਨੂੰ ਉੱਠਦੀ ਏ, ਤਾਂ ਫਿਰ ਖਾਲਸਾ ਜੀ ਇਹ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਘਰ ਪਰਿਵਾਰ ਤੇ ਬੇਅੰਤ ਕਿਰਪਾ ਦੇ ਸੰਕੇਤ ਨੇ। ਇਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ, ਜਦੋਂ ਜੋਤ ਜਗਦੇ ਸਮੇਂ ਬਹੁਤ ਹੀ ਜ਼ਿਆਦਾ ਹਿਲਜੁਲ ਕਰਦੀ ਏ, ਤਾਂ ਇਸ ਤੋਂ ਵੀ ਖਾਲਸਾ ਜੀ ਇਹੀ ਸੰਕੇਤ ਮਿਲਦੇ ਨੇ ਕਿ ਪਰਮਾਤਮਾ ਦੀ ਤੁਹਾਡੇ ਘਰ ਪਰਿਵਾਰ ਤੇ ਬੇਅੰਤ ਕਿਰਪਾ ਏ ਤੇ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀ ਸੇਵਾ ਤੋਂ ਬਹੁਤ ਖੁਸ਼ ਨੇ। ਸੋ ਖਾਲਸਾ ਜੀ, ਇਹ ਸੀ ਕੁਝ ਸੰਕੇਤ ਜੋ ਤੁਹਾਨੂੰ ਦੱਸਦੇ ਨੇ ਕਿ ਤੁਹਾਡੇ ਦੁਆਰਾ ਹੋ ਰਹੀ ਭਗਤੀ ਤੁਹਾਡੇ ਪਰਮਾਤਮਾ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪ੍ਰਵਾਨ ਹੋ ਰਹੀ ਏ ਜਾਂ ਨਹੀਂ ਹੋ ਰਹੀ। ਸੋ ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਹਾਨੂੰ ਵੀ ਇਹ ਸੰਕੇਤ ਮਿਲਦੇ ਨੇ ਤੇ ਇਹਨਾਂ ਸੰਕੇਤਾਂ ਤੋਂ ਤੁਸੀਂ ਆਈਡੀਆ ਲਗਾ ਸਕਦੇ ਹੋ ਕਿ ਤੁ ਤੁਹਾਡੇ ਦੁਆਰਾ ਕੀਤੀ ਗਈ ਭਗਤੀ, ਸੇਵਾ, ਸਿਮਰਨ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪ੍ਰਵਾਨ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ, ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।